ਸੋ ਕੱਲ੍ਹ ਦੀ ਨਿਊਜ਼ ਤੁਸੀਂ ਸ਼ਾਇਦ ਦੇਖੀ ਹੋਏ, ਮਾਨ ਸਰਕਾਰ ਨੇ ਅਨਾਉਂਸ ਕੀਤਾ ਕਿ 500 ਜਿਹੜੀਆਂ ਜੇਲ੍ਹ ਵਿਭਾਗ ਦੇ ਵਿੱਚ ਹੋਰ ਭਰਤੀਆਂ ਇਹ ਕਰਨਗੇ। ਸੋ ਵੈਸੇ ਤਾਂ ਜੇਲ੍ਹ ਵਿਭਾਗ ਦੀ ਤਾਂ ਭਰਤੀ ਸਾਈਡ ਤੇ ਆ, ਅਦਰਵਾਈਜ਼ ਅਗਰ ਆਪਾਂ ਦੇਖੀਏ ਤਾਂ 2026 ਜਿਹੜਾ ਆ, ਮੈਨੂੰ ਲੱਗਦਾ, ਮਤਲਬ ਮੇਰੀ ਜੋ ਇੰਟੂਇਸ਼ਨ ਕਹਿ ਸਕਦੇ ਆ ਜਾਂ ਵੈਸੇ ਵੀ ਤੁਸੀਂ ਅਗਰ ਸਰਕਮਸਟੈਂਸਸ ਵੀ ਦੇਖੋ ਤੇ ਗੱਲ ਬਿਲਕੁਲ ਸਹੀ ਬਣਦੀ ਹੈ। ਜਿਵੇਂ ਕਿ ਬਾਕੀ ਸਰਕਾਰਾਂ ਵੀ ਤੁਹਾਨੂੰ ਪਤਾ ਪਹਿਲਾਂ ਪਿਛਲੇ ਵਾਰੀ ਇਦਾਂ ਹੀ ਕਰਦੀਆਂ ਹੁੰਦੀਆਂ ਸੀਗੀਆਂ ਕਿ ਜਦੋਂ ਇਲੈਕਸ਼ਨਸ ਆਉਂਦੀਆਂ ਸੀ, ਆਪਾਂ ਨੂੰ ਪਤਾ ਹੈ ਕਿ ਅਸੈਂਬਲੀ ਇਲੈਕਸ਼ਨਸ ਨੇ 2027 'ਚ, ਤਾਂ ਪਿਛਲੀਆਂ ਸਰਕਾਰਾਂ ਦਾ ਤਾਂ ਇਹ ਰੂਟੀਨ ਰਿਹਾ ਹੈ ਕਿ ਉਹਨਾਂ ਨੇ 4 ਸਾਲ ਭਰਤੀ ਨਹੀਂ ਕੱਢੀ ਤੇ ਪੰਜਵੇਂ ਸਾਲ 'ਚ ਉਹ ਸਾਰੀਆਂ ਭਰਤੀਆਂ ਕਰਦੇ ਸੀ। ਪਰ ਮਾਨ ਸਰਕਾਰ ਦੀ ਚਲੋ ਇਸ ਗੱਲ ਦੀ ਐਪਰੀਸੀਏਸ਼ਨ ਵੀ ਬਣਦੀ ਹੈ ਕਿ ਉਹਨਾਂ ਨੇ ਬਹੁਤ ਸਾਰੀਆਂ ਭਰਤੀਆਂ, ਕੰਪੈਰੀਟਿਵ ਟੂ ਅਗਰ ਆਪਾਂ ਬਾਕੀ ਗਵਰਨਮੈਂਟਸ ਦੇਖੀਏ, ਬਾਕੀ ਪੋਲੀਟੀਕਲ ਪਾਰਟੀਆਂ ਦੇਖੀਏ, ਤਾਂ ਇਹਨਾਂ ਨੇ ਕਾਫੀ ਜ਼ਿਆਦਾ ਭਰਤੀਆਂ ਜਿਹੜੀਆਂ ਕੀਤੀਆਂ ਨੇ, ਹੈ ਨਾ? ਤੇ ਉਹਦੇ ਹਿਸਾਬ ਦੇ ਨਾਲ ਅਗਰ ਆਪਾਂ 2026 ਇੱਕ ਬੜਾ ਇੰਪੋਰਟੈਂਟ ਈਅਰ ਆ, ਜਿਹਦੇ ਵਿੱਚ ਆਪਾਂ ਬਹੁਤ ਸਾਰੀਆਂ vacancies ਐਕਸਪੈਕਟ ਕਰ ਸਕਦੇ ਹਾਂ ਡਿਫਰੈਂਟ ਡਿਪਾਰਟਮੈਂਟਸ ਦੇ ਵਿੱਚ, ਚਾਹੇ ਉਹ ਜੇਲ੍ਹ ਵਿਭਾਗ ਹੈ ਜਾਂ ਪੁਲਿਸ ਦਾ ਕੋਈ ਹੋਰ ਹੈ ਜਾਂ ਕੋਈ ਫੂਡ ਸਪਲਾਈ ਵਰਗੇ ਹੈ ਜਾਂ ਕੁਝ ਹੋਰ, ਮਤਲਬ ਕਾਫੀ vacancies ਜਿਹੜੀਆਂ। ਐਂਡ ਮੋਰ ਓਵਰ pcs the we exam ਤੁਹਾਨੂੰ ਪਤਾ ਹੈ ਰੀਓਪਨ ਹੋਊਗਾ, ਜਿਹਦੇ ਵਿੱਚ ਕਾਫੀ ਪੋਸਟਾਂ ਜਿਹੜੀਆਂ ਐਡ ਔਨ ਹੋਣ ਦੀ ਜਿਹੜੀ ਹੈ ਉਹ ਹੈਗੀ ਆ, ਔਰ ਕੁਝ ਬੱਚੇ ਜਿਨ੍ਹਾਂ ਨੇ ਨਹੀਂ ਪਹਿਲਾਂ ਅਪਲਾਈ ਕੀਤਾ, ਉਹ ਅਪਲਾਈ ਕਰ ਸਕਣਗੇ ਉਹਨੂੰ, ਠੀਕ ਹੈ। ਤਾਂ ਇਹ ਬਹੁਤ ਵੱਡੀ ਇੱਕ ਜਿਹੜੀ ਅਪੋਰਚੁਨਿਟੀ ਹੈ ਤੁਹਾਡੇ ਵਾਸਤੇ। 2026 ਜਿਹੜਾ ਸਾਲ ਹੈ, ਇਹ ਫੁੱਲ ਆਫ ਅਪੋਰਚੁਨਿਟੀਜ਼ ਹੋਊਗਾ, EMPLOYMENT opportunities, ਔਰ EMPLOYMENT ਵੀ ਗਵਰਨਮੈਂਟ, ਠੀਕ ਹੈ, government jobs ਜਿਹਨੂੰ ਆਪਾਂ ਕਹਿ ਸਕਦੇ ਹਾਂ, ਸਰਕਾਰੀ ਭਰਤੀ ਜਿਹੜੀ ਆ। ਤੋ ਇਹਦੇ ਵਿੱਚ ਹੁਣ ਵੇਖੋ, ਸਰਕਾਰ ਦੀ ਤਾਂ ਕੋਈ ਵੀ ਉਹ ਨਹੀਂ ਰਹੂਗੀ ਮੈਨੂੰ ਲੱਗਦਾ, ਕਿ ਉਹਨੂੰ ਕਹਿੰਦੇ ਆ ਖਾਮੀ। ਖਾਮੀ ਜੇ ਰਹੀ ਤੇ ਤੁਹਾਡੇ 'ਚ ਰਹੇਗੀ ਕਿ ਤੁਸੀਂ ਮਿਹਨਤ ਨਹੀਂ ਕਰਨੀ। ਤਾਂ ਇਹ ਸਾਲ ਦੱਬ ਕੇ ਮਿਹਨਤ ਕਰ ਲਓ, ਹਨਾ। ਤੁਸੀਂ ਕਾਫੀ ਲੋਕਾਂ ਨੇ ਬਾਹਰ ਬੂਰ ਜਾਣ ਦੀ ਵੀ ਟਰਾਈ ਕਰ ਲਈ, ਕਿਉਂਕਿ ਆਈਲੈਟਸ ਕਰਨਾ ਤਾਂ ਈਜ਼ੀ ਹੈ, ਪਰ ਗਵਰਨਮੈਂਟ ਜੌਬ ਦੀ ਤਿਆਰੀ ਕਰਨੀ ਜਿਹੜੀ ਆ ਬਹੁਤ ਮੁਸ਼ਕਿਲ ਹੈ। ਆਈਲੈਟਸ ਦੇ ਵਿੱਚ ਕੀ ਹੈ, ਤੁਸੀਂ ਤਿਆਰੀ ਕਰ ਲਈ, ਇੱਕ ਵਾਰੀ ਕਰ ਲਈ, ਟੈਸਟ ਦੇ ਦਿੱਤਾ, ਵਧੀਆ 7-8 ਬੈਂਡ ਆ ਗਏ, ਤੁਸੀਂ ਬਾਹਰ ਚਲ ਗਏ। ਪਰ ਉਸ ਤੋਂ ਬਾਅਦ ਕੀ, ਕਿੰਨਾ ਜ਼ਿਆਦਾ ਸਟਰਗਲ ਹੈ ਬਾਹਰ ਜਾ ਕੇ ਵੀ, ਦੇਖਦੇ ਹੀ ਆਪਾਂ ਨਿਊਜ਼, ਹੈ ਨਾ। ਪਰ ਇੱਥੇ ਕੀ ਹੈ, ਇੱਥੇ ਇਨੀਸ਼ੀਅਲ ਸਟੇਜ ਦੇ ਉੱਤੇ ਸਟਰਗਲ ਆ, ਤੁਹਾਨੂੰ ਇਨੀਸ਼ੀਅਲੀ ਸਟਰਗਲ ਕਰਨਾ ਪੈਣਾ ਆ। ਕੋਈ 1 ਸਾਲ ਕਰ ਲਓ, 2 ਸਾਲ ਕਰ ਲਓ, 3 ਸਾਲ ਕਰ ਲਓ, ਪਰ ਉਸ ਤੋਂ ਬਾਅਦ ਤੁਹਾਡੀ ਲਾਈਫ ਇੱਕ ਤੁਹਾਨੂੰ ਫਿਕਸ, ਭਾਵੇਂ ਤੁਸੀਂ ਚਲੋ ਮੰਨ ਲਓ ਕਈ ਲੋਕ ਬਿਜ਼ਨਸ ਵੀ ਕਰਦੇ ਆ, ਚਲੋ ਵਧੀਆ ਆ, ਹਨਾ। ਕਈ ਆਪਣੇ ਮਤਲਬ ਉਹਨਾਂ ਦੀ ਫੈਮਿਲੀ ਦਾ ਚੱਲਦਾ ਆ ਰਿਹਾ, ਉਹ ਵੀ ਚਲਾ ਰਿਹਾ। ਬਟ ਇੱਕ ਜਿਹੜੀ ਗਵਰਨਮੈਂਟ ਜੌਬ ਹੁੰਦੀ ਹੈ ਨਾ, ਇੱਕ ਜੇਕਰ ਮੈਂ ਸਿਰਫ ਮਿਡਲ ਕਲਾਸ ਫੈਮਿਲੀ ਦੀ ਗੱਲ ਕਰਾਂ ਤੇ ਉਹਦੇ ਵਾਸਤੇ ਇੱਕ ਬਹੁਤ ਵੱਡੀ ਅਚੀਵਮੈਂਟ ਹੁੰਦੀ ਹੈ, ਕਿਉਂਕਿ ਉਹ ਸਾਰੀ ਉਮਰ ਦਾ ਰੁਜ਼ਗਾਰ ਜਿਹੜਾ ਆ, ਸਾਰੀ ਉਮਰ ਦੀ ਜੌਬ ਸਿਕਿਉਰਿਟੀ ਜਿਹੜੀ ਹੈ ਉਹ ਬੰਦੇ ਨੂੰ ਮਿਲ ਜਾਂਦੀ ਹੈ, ਜਿਹੜੀ ਕਿ ਬਹੁਤ ਵੱਡੀ ਗੱਲ ਹੈ। ਤਾਂ ਇੱਥੇ ਇਨੀਸ਼ੀਅਲ ਸਟੇਜ ਦੇ ਉੱਤੇ ਤੁਹਾਨੂੰ ਮਿਹਨਤ ਕਰਨੀ ਪੈਣੀ। ਜੇ ਖਾਮੀ ਰਹੀ ਕਿਤੇ ਤੇ ਤੁਹਾਡੀ ਆਪਣੀ ਮਿਹਨਤ 'ਚ ਰਹੇਗੀ। ਤਾਂ ਇਸ ਕਰਕੇ ਇਸ ਅਪੋਰਚੁਨਿਟੀ ਨੂੰ ਅਵੇਲ ਕਰੋ, ਠੀਕ ਹੈ, ਵੱਧ ਤੋਂ ਵੱਧ ਮਿਹਨਤ ਕਰੋ ਇਸ ਸਾਲ ਦੇ ਵਿੱਚ ਵਿੱਚ।
ਤੇ ਕੋਈ ਨਾ ਕੋਈ ਕਿਸੇ ਨਾ ਕਿਸੇ ਗਵਰਨਮੈਂਟ ਜੌਬ ਦੇ ਵਿੱਚ ਆਪਣੇ ਆਪ ਨੂੰ ਸੈੱਟ ਕਰ ਲਓ। ਫਿਰ ਤੁਹਾਨੂੰ ਪਤਾ ਕਿ ਪੰਜਾਬ ਦੀ ਵੀ ਤੁਸੀਂ ਪ੍ਰੈਪਰੇਸ਼ਨ ਕਰ ਰਹੇ ਆ, ਤਾਂ ਸੈਂਟਰ ਦੀਆਂ ਤਾਂ ਬਹੁਤ ਹੀ ਪੋਸਟਾਂ ਨਿਕਲਦੀਆਂ ਨੇ, ਐਸਐਸਸੀ ਸੀਜੀਐਲ ਦੀਆਂ, ਐਫਸੀਆਈ ਦੀਆਂ, ਹੋਰ ਵੀ, ਤਾਂ ਉਧਰ ਵੀ ਐਨਆਈਸੀਐਲ ਦੀਆਂ, ਐਨਆਈਏ ਦੀਆਂ ਬਹੁਤ ਨਿਕਲਦੀਆਂ ਨੇ, ਬੈਂਕਸ ਦੀਆਂ ਨਿਕਲਦੀਆਂ ਨੇ, ਤਾਂ ਕਿਤੇ ਨਾ ਕਿਤੇ ਆਪਣੇ ਆਪ ਨੂੰ ਐਡਜਸਟ ਕਰ ਲਓ, ਠੀਕ ਹੈ। ਪਰ ਅਗਰ ਪੰਜਾਬ ਹੀ ਤੁਹਾਡਾ ਫੋਕਸ ਹੈ ਤਾਂ ਉਹਦੇ ਵਾਸਤੇ 2026 ਦਾ ਸਾਲ ਤੁਹਾਡੇ ਲਈ ਸੁਨਹਿਰਾ ਆ, ਤੇ ਇੱਥੋਂ ਹੀ, ਹੁਣ ਤੋਂ ਹੀ ਆਪਣੀ ਤਿਆਰੀ ਜਿਹੜੀ ਹੈ ਤੁਸੀਂ ਕਰਨੀ ਸਟਾਰਟ ਕਰ ਦਿਓ।